ਇੱਕ ਤਾਂ ਪਹਿਲਾਂ ਹੀ ਕੜਾਕੇ ਦੀ ਗਰਮੀ ਤੇ ਦੂਜਾ ਪੁਲਿਸ ਪ੍ਰਸ਼ਾਸਨ ਦੇ ਡੰਡੇ ਨੇ ਲਿਆਂਦੀਆਂ ਤਰੇਲੀਆਂ। ਸਕਰੀਨ ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿਸ ਦੇ ਵਿੱਚ ਲੇਡੀ ਪੁਲਿਸ ਦੇ ਵੱਲੋਂ ਡੰਡੇ ਲਗਾ ਕੇ ਬੀਬੀਆਂ ਨੂੰ ਰੋਕਿਆ ਜਾ ਰਿਹਾ ਤੇ ਦੂਸਰੇ ਪਾਸੇ ਨੌਜਵਾਨਾਂ ਨੂੰ ਬੈਰੀਕੇਡ ਲਗਾ ਕੇ ਰੋਕਿਆ ਜਾ ਰਿਹਾ ਹੈ। ਪਰ ਇਹ ਨੌਜਵਾਨ ਬੈਰੀਕੇਡ ਤੋੜ ਕੇ ਅੱਗੇ ਲੰਘ ਜਾਂਦੇ ਨੇ, ਜਿਸ ਦੌਰਾਨ ਮੁਲਾਜ਼ਮਾਂ ਦੇ ਨਾਲ ਇਹਨਾਂ ਦੀ ਕਾਫੀ ਖਿੱਚਧੂਹ ਹੋ ਜਾਂਦੀ ਹੈ। ਇਹ ਫੈਕਲਟੀ ਜਥੇਬੰਦੀ ਹੈ ਜਿਨ੍ਹਾਂ ਨੂੰ ਸੀਐਮ ਕੋਠੀ ਦੇ ਬਾਹਰ ਧਰਨਾ ਲਗਾਉਣਾ ਇਸ ਕਦਰ ਮਹਿੰਗਾ ਪੈ ਗਿਆ ਕਿ ਪੁਲਿਸ ਮੁਲਾਜ਼ਮਾਂ ਨੇ ਗਰਮੀ 'ਚ ਇਹਨਾਂ ਦੇ ਵੱਟ ਕਰ ਦਿੱਤੇ। ਦੇਖੋ ਤਸਵੀਰਾਂ। ਪਸੀਨੋ ਪਸੀਨੀ ਹੋਏ ਗੈਸਟ ਫੈਕਲਟੀ ਜਥੇਬੰਦੀ ਦੇ ਵੱਲੋਂ ਧਰਨਾ ਦਿੱਤਾ ਗਿਆ ਤੇ ਜ਼ੋਰਦਾਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਧਰਨਾਕਾਰੀਆਂ ਨੇ ਦੱਸਿਆ ਕਿ ਅਸੀਂ ਯੂਨੀਵਰਸਿਟੀ ਦੇ ਵਿੱਚ ਬਹੁਤ ਘੱਟ ਤਨਖਾਹਾਂ ਤੇ ਕੱਚੇ ਮੁਲਾਜ਼ਮਾਂ ਦੇ ਵਜੋਂ ਕੰਮ ਕਰਦੇ ਹਾਂ। ਸਾਨੂੰ ਪੱਕਾ ਕਰਨ ਦੀ ਬਜਾਏ ਹਟਾਇਆ ਜਾ ਰਿਹਾ ਹੈ ਅਤੇ ਨਵੇਂ ਸਿਰੇ ਤੋਂ ਮੁਲਾਜ਼ਮਾਂ ਦੀ ਭਰਤੀ ਦੀ ਵਿਉਂਤ ਬਣਾਈ ਜਾ ਰਹੀ ਹੈ।
ਅਮਨਦੀਪ ਸਿੰਘ ਜੀ।
ਅਮਨਦੀਪ, ਜਿਹੜਾ ਅੱਜ ਤੁਸੀਂ ਸੀਐਮ ਦੀ ਕੋਠੀ ਦਾ ਘਿਰਾਓ ਕਰ ਰਹੇ, ਕੀ ਕਾਰਨ ਹੈ, ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਇੱਥੇ ਪਹੁੰਚੇ ਹੋ?
ਅਸੀਂ ਸਰ ਪਹਿਲੀ ਗੱਲ ਤਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਦੇ ਕੌਂਸਟੀਟਿਊਟ ਕਾਲਜ ਤੇ ਨੇਬਰਹੁੱਡ ਕੈਂਪਸਾਂ ਦੇ ਵਿੱਚ ਅਸੀਂ ਅਸਿਸਟੈਂਟ ਪ੍ਰੋਫੈਸਰ ਪਿਛਲੇ 7-8 ਸਾਲਾਂ ਤੋਂ ਪੜ੍ਹਾ ਰਹੇ ਹਾਂ।
ਹੂੰ
ਅਸੀਂ ਐਮਫਿਲ, PhD, UGC net ਜੋ ਨੈਸ਼ਨਲ ਲੈਵਲ ਦਾ ਟੈਸਟ ਹੁੰਦਾ ਇੱਕ ਪ੍ਰੋਫੈਸਰ ਲੱਗਣ ਲਈ ਐਲੀਜੀਬਿਲਟੀ ਟੈਸਟ ਹੁੰਦਾ ਸੀ, ਉਹ ਕਲੀਅਰ ਕਰਕੇ ਆਏ ਹੋਏ ਹਾਂ ਤੇ ਪ੍ਰੋਪਰ ਮੈਰਿਟ ਦੇ ਆਧਾਰ ਤੇ ਜਿਸ ਤਰ੍ਹਾਂ ਯੂਨੀਵਰਸਿਟੀ ਨੇ ਜੋ ਪੈਨਲ ਬਣਾਇਆ ਉਸ ਆਧਾਰ ਤੇ ਅਸੀਂ ਰੱਖੇ ਹੋਏ ਸੀ।
ਹੂੰ ਹੂੰ
ਉਸ ਤੋਂ ਬਾਅਦ ਅਸੀਂ ਪਿਛਲੇ 7-8 ਸਾਲ ਤੋਂ ਪੜ੍ਹਾ ਰਹੇ ਹਾਂ ਤੇ ਹੁਣ ਉਹਨਾਂ ਨੇ ਜਿਹੜੀ interview ਵਾਲਾ ਇੱਕ ਨਵਾਂ ਇੱਕ ਸੰਦੇਸ਼ ਜਿਹੜਾ ਸਾਨੂੰ ਜਾਰੀ ਕੀਤਾ ਹੈਗਾ ਤੇ ਉਹਦੇ ਅਗੇਂਸਟ ਅਸੀਂ ਇੱਥੇ ਸੀਐਮ ਸਾਹਿਬ ਦੇ ਜਿਹੜਾ ਹੈ ਕੋਠੇ ਦੇ ਕੋਲ ਅਸੀਂ ਆਪਦੀ ਆਵਾਜ਼ ਆ ਜਿਹੜੀ ਉਹ ਸੀਐਮ ਸਾਹਿਬ ਨੂੰ ਦੱਸਣ ਆਏ ਹਾਂ।
ਹੂੰ ਹੂੰ ਕੀ ਜਿਵੇਂ ਹੁਣ ਗੱਲ ਕੀਤੀ ਜਾਵੇ, ਤੁਹਾਡੇ ਸਾਥੀ ਕਹਿ ਰਹੇ ਨੇ ਕਿ ਅਸੀਂ 7-8 ਸਾਲ ਤੋਂ interview ਦੇ ਪ੍ਰੋਸੈਸ ਰਾਹੀਂ ਇੱਥੇ ਭਰਤੀ ਹੋਏ ਹਾਂ, ਪਰ ਹੁਣ ਦੁਬਾਰਾ interview ਰੱਖੀ ਹੈ, ਕੀ ਕਾਰਨ ਲੱਗਦਾ ਤੁਹਾਨੂੰ?
ਕਾਰਨ ਇਹੀ ਲੱਗਦਾ ਜਾਂ ਤਾਂ ਇਹ ਹੈ ਵੀ ਜਿਹੜੇ ਸਾਡੇ ਯੂਨੀਵਰਸਿਟੀ ਅਧਿਕਾਰੀ ਹੈ ਜਾਂ ਸਰਕਾਰ ਹੈ, ਉਹ ਆਪਦੇ ਬੰਦੇ ਭਰਤੀ ਕਰਨਾ ਚਾਹੁੰਦੀ ਹੈ ਜੋ ਆਪਦੇ ਚਹੇਤੇ ਹੈ, ਕਿਉਂਕਿ 7-8 ਸਾਲ ਪਹਿਲਾਂ ਕਿਸੇ ਹੋਰ ਇਹਨਾਂ ਨੂੰ ਲੱਗਦਾ ਹੋਊਗਾ ਵੀ ਕਿਸੇ ਹੋਰ ਸਰਕਾਰ ਨੇ ਰੱਖੇ ਹੋਣਗੇ, ਪਤਾ ਨਹੀਂ ਕਿਵੇਂ ਰੱਖੇ ਹੋਣਗੇ, ਤੇ ਹੁਣ ਅਸੀਂ ਜੇ ਇਹਨਾਂ ਦੀ interview ਕਰਦੇ ਹਾਂ ਤਾਂ ਅਸੀਂ ਆਪਦੇ ਬੰਦੇ ਇੱਥੇ ਭਰਤੀ ਕਰਾਂਗੇ। ਪਹਿਲੀ ਮਨਸ਼ਾ ਤਾਂ ਇਹ ਲੱਗਦੀ ਹੈ ਮੈਨੂੰ। ਦੂਜੀ ਗੱਲ, ਤੁਸੀਂ ਇੱਕ ਕੁਐਸਚਨ ਕਰ ਰਹੇ ਸੀਗੇ ਵੀ ਜਿਹੜਾ ਇਹ ਬਾਹਰਲੇ ਲੋਕ ਇੱਥੇ ਭਰਤੀ, ਬਾਹਰਲੇ ਜਿਹੜੇ ਸੂਬਿਆਂ ਦੀ ਜਿਹੜੀ ਭਰਤੀ ਹੋ ਰਹੀ ਹੈ, ਉਹ ਭਰਤੀ ਕਿਉਂ ਹੋ ਰਹੀ ਹੈ? ਕਿਉਂਕਿ ਜਿੰਨੀ ਕੁ ਭਰਤੀ ਹੋ ਰਹੀ ਹੈ, ਕਿਉਂ ਹੋ ਰਹੀ ਹੈ? ਕਿਉਂਕਿ ਸਿੱਖਿਆ ਤੰਤਰ ਹੈ ਜਿਹੜਾ ਪੰਜਾਬ ਸਰਕਾਰ ਦਾ ਮਾੜਾ ਹੈ। ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਪਿਛਲੇ 25 ਸਾਲਾਂ ਦੇ ਵਿੱਚੋਂ ਕਾਲਜਾਂ ਦੇ ਵਿੱਚ ਕੋਈ ਵੀ ਇੱਕ ਸਿੰਗਲ ਅਸਿਸਟੈਂਟ ਪ੍ਰੋਫੈਸਰ ਦੀ ਭਰਤੀ ਨਹੀਂ ਹੋਈ। ਇਹ ਤੁਸੀਂ ਆਪ ਦੇਖੋ ਵੀ ਕਿਉਂ ਨਹੀਂ ਆ ਰਹੇ ਲੋਕ।
ਤੇ ਜੇ ਦੂਜੀ ਗੱਲ ਕੀਤੀ ਜਾਵੇ, ਸੀਐਮ ਸਾਹਿਬ ਨੇ ਸੰਗਰੂਰ ਦੇ ਵਿੱਚ ਇੱਕ ਚੰਡੀਗੜ੍ਹ ਦੇ ਸਪੈਲਿੰਗ ਕਹਿੰਦੇ ਕੋਈ ਸਾਰੇ ਬੰਦੇ ਗਲਤ ਲਿਖਦੇ ਆ ਚੰਡੀਗੜ੍ਹ, ਕਹਿੰਦੇ ਚੰਡੀਗੜ੍ਹ ਦੇ ਸਪੈਲਿੰਗ ਇਹੀ ਨੇ, ਕਿਹੜੇ ਸਪੈਲਿੰਗ ਸਹੀ ਨੇ?
ਅੱਛਾ, ਸੋ ਮੈਨੂੰ ਚੰਡੀਗੜ੍ਹ ਦੇ ਸਪੈਲਿੰਗ ਤਾਂ ਉਹਨਾਂ ਨੂੰ ਪੁੱਛ ਲਓ ਜਾ ਕੇ, ਫਿਰ ਉਹਨਾਂ ਨੂੰ ਪੁੱਛ ਵੀ ਤੁਹਾਨੂੰ ਯਾਦ ਹੋ ਗਏ ਕਿ ਨਹੀਂ ਹੋ ਗਏ, ਸ਼ਾਇਦ ਆਈ ਨਹੀਂ ਪਤਾ ਉਹੀ ਰਿਪੀਟ ਕਰ ਦੇਣਾ। ਜੇ ਇੱਕ 12 ਪੜ੍ਹੇ ਨੂੰ ਚੰਡੀਗੜ੍ਹ ਦੇ ਸਪੈਲਿੰਗ ਨਹੀਂ ਆਉਂਦੇ, ਇਹਦਾ ਮਤਲਬ ਇਹ ਹੋਇਆ ਕਿ ਸਾਨੂੰ ਸੀਐਮ ਵੀ ਦੁਬਾਰਾ, ਜਿਹੜਾ ਸੀਐਮ ਹੈ ਉਹ ਵੀ ਸਾਨੂੰ ਬਦਲਣਾ ਚਾਹੀਦਾ, ਸੀਐਮ ਦੀ ਦੁਬਾਰਾ interview ਦੁਬਾਰਾ ਚੋਣਾਂ ਹੋਣੀਆਂ ਚਾਹੀਦੀਆਂ ਨੇ। ਇਹਦਾ ਮਤਲਬ ਜੇ ਸਾਡੇ 7-8 ਸਾਲਾਂ ਤੋਂ ਬਾਅਦ ਇਹ interview ਆ ਜਿਹੜੀ ਇਹ ਲੈ ਰਹੇ ਆ, ਇਹਦਾ ਮਤਲਬ 7-8 ਸਾਲ ਗਲਤ ਪੜ੍ਹਾਈ ਗਏ, ਤੁਸੀਂ ਗਲਤ ਬੰਦੇ ਸਿਲੈਕਟ ਕਰ ਲਏ, ਇਹਦਾ ਮਤਲਬ ਇਹ ਹੋਇਆ। ਸੋ ਇਸ ਕਰਕੇ ਜਿਹੜੀ ਕੋਰਟ ਦੀ ਜੱਜਮੈਂਟ ਹੈ ਉਹਨੂੰ ਵੀ ਧਿਆਨ ਦੇ ਵਿੱਚ ਰੱਖਦੇ ਹੋਏ, ਸਾਡੀਆਂ ਪੁਰਾਣੀਆਂ ਸੇਵਾਵਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਸਾਡੀ ਮੈਰਿਟ ਨੂੰ ਆਧਾਰ ਧਿਆਨ ਦੇ ਵਿੱਚ ਰੱਖਦੇ ਹੋਏ, ਸਾਡੀਆਂ ਜਿਹੜੀ interview ਦਾ ਜਿਹੜਾ ਫਰਮਾਨ ਹੈ ਜੋ ਜਾਰੀ ਕੀਤਾ ਇਹਨੂੰ ਤੁਰੰਤ ਰੱਦ ਕਰਨਾ ਚਾਹੀਦਾ ਤੇ ਸਾਨੂੰ ਜਿਹੜੀ ਬੇਸਿਕ ਤਨਖਾਹ ਜੋ 57,700 ਸਾਡੀ UGC ਵੱਲੋਂ ਬਣਦੀ ਹੈ ਸੱਤਵੇਂ ਪੇ ਕਮਿਸ਼ਨ ਦੇ ਅਕੋਰਡਿੰਗ, ਉਹ ਸਾਨੂੰ ਜਿਹੜੀ ਉਹ ਦੇਣੀ ਚਾਹੀਦੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਸੰਗੀਤਾ ਸ਼ਰਮਾ।
ਨੀਤਾ ਜੀ, ਕਿਵੇਂ ਦੇਖਦੇ ਹੋ ਤੁਸੀਂ, ਇੱਕ ਪਾਸੇ ਲੋਕ ਸਭਾ ਇਲੈਕਸ਼ਨਾਂ ਹੋ ਕੇ ਹਟੀਆਂ ਨੇ, 43,000 ਨੌਕਰੀਆਂ ਦੇਣ ਦੇ ਬੋਰਡ, ਫਲੈਕਸੀਆਂ, ਐਡਾਂ ਤੇ ਕਰੋੜਾਂ ਰੁਪਈਆ ਖਰਚਿਆ ਗਿਆ, ਦੁਬਾਰਾ ਤੋਂ ਫੇਰ ਤੁਸੀਂ ਧਰਨਿਆਂ ਤੇ ਹੋ।
ਸਰ, ਸਾਨੂੰ ਤੇ ਸਮਝ ਨਹੀਂ ਆਉਂਦਾ ਜੀ, ਇਹ 43,000 ਉਹਨਾਂ ਨੇ ਨੌਕਰੀਆਂ ਦਿੱਤੀਆਂ ਕਿਹਨਾਂ ਨੂੰ ਹੈ? ਕਹਿੰਦੇ ਆ ਜੀ ਕੱਚੇ ਮੁਲਾਜ਼ਮ ਅਸੀਂ ਪੱਕੇ ਕਰਤੇ। ਕਿਹੜੇ ਕੱਚੇ ਇਹਨਾਂ ਨੇ ਪੱਕੇ ਕਰਤੇ? ਅਸੀਂ ਤਾਂ ਸਰ ਹਲੇ ਵੀ ਕੱਚੇ ਹੀ ਹਾਂ, ਉਸੇ ਸਟੇਟਸ ਤੇ ਕੰਮ ਕਰ ਰਹੇ ਹਾਂ। ਸਾਨੂੰ ਇੱਕ ਸਟੈਪ ਅੱਗੇ ਤਾਂ ਕੀ ਲੈ ਕੇ ਜਾਣਾ? ਹਰ ਵਾਰੀ ਸਾਨੂੰ ਨੈਟ ਕੁਆਲੀਫਾਈਡ PhD ਹੋਣ ਦੇ ਬਾਵਜੂਦ ਦੋ ਸਟੈਪ ਪਿੱਛੇ ਲੈ ਕੇ ਜਾਇਆ ਜਾਂਦਾ ਹੈ। ਅਸੀਂ ਲੜਾਈ ਲੜ ਰਹੇ ਸੀ ਕਿ ਸਾਡੀ ਸੈਲਰੀ ਇਨਕਰੀਜ਼ ਕੀਤੀ ਜਾਵੇ, ਪਰ ਇਹਨਾਂ ਨੇ ਸਾਨੂੰ ਉਸ ਤੋਂ ਡਰਾਉਣ ਦੇ ਮਾਰੇ ਸਾਡੇ ਵਾਸਤੇ interview ਰਿਲੀਜ਼ ਕਰ ਦਿੱਤੀ ਕਿ ਇਹ ਕੋਈ ਡਿਮਾਂਡ ਕਰਨ ਦੇ ਕਾਬਿਲ ਹੀ ਨਾ ਰਹਿਣ। ਅਸੀਂ ਕੁਆਲੀਫਾਈਡ ਹਾਂ ਸਰ, ਅਸੀਂ ਡਿਮਾਂਡ ਕਰਦੇ ਹਾਂ ਕਿ ਇੰਨੇ ਇੰਨੇ ਸਾਲ ਹੋ ਗਏ ਸਾਨੂੰ ਕਾਲਜਿਸ ਦੇ ਵਿੱਚ ਉਹਨਾਂ ਦੇ ਵਿੱਚ ਸਰਵਿਸਿਜ਼ ਕਰਦੇ ਹਾਂ, ਸਾਨੂੰ ਪਲੀਜ਼ ਸਾਡੇ ਬਾਰੇ ਸੋਚਿਆ ਜਾਵੇ, ਸਾਡੇ ਮਨੋਬਲ ਨੂੰ ਐਵੇਂ ਗਿਰਾਇਆ ਨਾ ਜਾਵੇ। ਅਸੀਂ ਬਹੁਤ ਅੱਕੇ ਥੱਕੇ ਹੋਏ ਹਾਂ, ਅਸੀਂ ਭੁੱਖੇ ਸ਼ੇਰ ਹਾਂ ਸਰ, ਅਸੀਂ ਡਰਦੇ ਨਹੀਂ ਕਿਸੇ ਤੋਂ। ਜਿਵੇਂ ਭੁੱਖਾ ਸ਼ੇਰ ਆਪਣਾ ਸ਼ਿਕਾਰ ਪਕੜਦਾ ਨਾ, ਅਸੀਂ ਭੁੱਖੇ ਸ਼ੇਰ ਹਾਂ। ਅਸੀਂ ਤਪਦੀ ਧੁੱਪ 'ਚ ਜੇ ਇੱਥੇ ਬੈਠ ਸਕਦੇ ਹਾਂ ਨਾ, ਤੇ ਅਸੀਂ ਕੁਝ ਵੀ ਕਰ ਸਕਦੇ ਹਾਂ।
ਸੀਐਮ ਸਾਹਿਬ ਤਾਂ ਇਹ ਵੀ ਕਹਿੰਦੇ ਸੀ ਕਿ ਪੰਜਾਬ ਦੀਆਂ ਧੀਆਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਸੜਕਾਂ ਤੇ ਨਹੀਂ ਰੋਲਣ ਦਿੱਤਾ ਜਾਊ। ਤੁਸੀਂ ਪੜ੍ਹਿਆ ਲਿਖਿਆ ਵਰਗ ਹੋ, ਤੁਸੀਂ ਵੀ ਸੜਕਾਂ ਤੇ ਅੱਜ।
ਤੁਸੀਂ ਦੇਖ ਲਓ ਸਰ ਆਪਣੇ ਆਪ ਸਰ, ਜੋ ਸੀਐਮ ਸਾਹਿਬ ਦੇ ਜਿਹੜੇ ਹੁਕਮ ਹੈ, ਪੜ੍ਹਿਆ ਲਿਖਿਆ ਨੌਜਵਾਨ, ਪੰਜਾਬ ਦੀ ਧੀਆਂ, ਮੈਨੂੰ ਤਾਂ ਸਮਝ ਨਹੀਂ ਆਉਂਦਾ ਸਰ ਕਿਹੜੀਆਂ ਧੀਆਂ? ਅਸੀਂ ਤਾਂ ਤੁਹਾਡੇ ਸਾਹਮਣੇ ਸੜਕਾਂ ਤੇ ਰੁੱਲ ਰਹੇ ਹਾਂ ਤਪਦੀ ਗਰਮੀ ਦੇ ਵਿੱਚ। ਮੈਨੂੰ ਤਾਂ ਸਰਕਾਰ ਦੀ ਕੋਈ ਪਾਲਿਸੀ ਸਮਝ ਹੀ ਨਹੀਂ ਆਉਂਦੀ ਕਿ ਇਹ ਸਰਕਾਰ ਕੰਮ ਕਿਸ ਤਰੀਕੇ ਦੇ ਨਾਲ ਕਰ ਰਹੀ ਹੈ। ਸਾਡੇ ਦੁਆਰਾ ਚੁਣੀ ਹੋਈ ਸਰਕਾਰ, ਅਸੀਂ ਇਹਨੂੰ ਲੈ ਕੇ ਤੇ ਇਸ ਕਰਕੇ ਆਏ ਸੀ ਕਿ ਸ਼ਾਇਦ ਸਾਡੇ ਵਾਸਤੇ ਕੁਝ ਚੰਗਾ ਹੋਏ, ਪਰ ਚੰਗਾ ਤੇ ਕੁਝ ਨਹੀਂ ਹੋਇਆ ਸਰ। ਅਸੀਂ ਮਾੜੇ ਹੀ ਬਣੇ ਜਾ ਰਹੇ ਹਾਂ, ਅਸੀਂ ਮੁੜ ਪਿੱਛੇ ਹੀ ਲੈ ਕੇ ਜਾਏ ਜਾ ਰਹੇ ਹਾਂ, ਅੱਗੇ ਸਾਨੂੰ ਨਹੀਂ ਲੈ ਕੇ ਜਾਇਆ ਜਾ ਰਿਹਾ।
ਉਹਨਾਂ ਦੱਸਿਆ ਕਿ ਅਸੀਂ ਟੈਸਟਾਂ ਤੇ interview ਦੇ ਕੇ ਭਰਤੀ ਹੋਏ ਹਾਂ, ਤੀਜੇ ਦਿਨ ਘਰ ਘਰ ਨੌਕਰੀ ਦੇਣ ਦਾ ਦਾਅਵਾ ਕੀਤਾ ਜਾ ਰਿਹਾ। ਸਰਕਾਰ ਦੱਸੇ ਕਿਸ ਨੂੰ ਨੌਕਰੀ ਦਿੱਤੀ ਹੈ। ਪੰਜਾਬ ਦੇ ਲੋਕ ਜੁਝਾਰੂ ਲੋਕ ਨੇ, ਜਾਣਬੁੱਝ ਕੇ ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਮੁਲਾਜ਼ਮਾਂ ਨੂੰ ਨੌਕਰੀ ਦਿੱਤੀ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਲੋਕ ਆਪਣੇ ਹੱਕਾਂ ਲਈ ਲੜਨਾ ਜਾਣਦੇ ਨੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਗੁਰਸੇਵਕ, ਕਿਵੇਂ ਦੇਖਦੇ ਹੋ ਕਿ ਜਿਹੜੇ ਭਾਵੇਂ ਸਿੱਖਿਆਰਥੀ ਨੇ ਜਿਹੜੇ ਪੜ੍ਹ ਰਹੇ ਨੇ ਜਾਂ ਜਿਹੜੇ ਉੱਚ ਵਿੱਦਿਆ ਹਾਸਲ ਕਰਕੇ ਨੌਕਰੀਆਂ ਦੀ ਮੰਗ ਕਰ ਰਹੇ ਨੇ ਜਾਂ ਜਿਹੜੇ ਨੌਕਰੀਆਂ ਤੇ ਜਿਵੇਂ ਤੁਸੀਂ ਕਰ ਰਹੇ ਹੋ 8 ਸਾਲ ਤੋਂ ਦੁਬਾਰਾ ਦੁਬਾਰਾ interview ਦੇਣ ਨੂੰ, ਕਿਵੇਂ ਦੇਖਦੇ ਹੋ ਸਭ?
ਦੇਖੋ ਜੀ, ਸਰਕਾਰ ਦੀ ਜੋ ਨੀਤੀ ਹੈ ਪੰਜਾਬ ਸਰਕਾਰ ਦੀ, ਇਹ ਜਿਹੜੇ ਸਰਕਾਰੀ ਅਦਾਰੇ ਨੇ ਇਹਨਾਂ ਨੂੰ ਫੇਲ ਕਰਨ ਦੀ ਹੈ। ਪਿੱਛੇ ਜੀ ਇੱਕ ਲੈਟਰ ਆਇਆ, ਖਬਰ ਲੱਗੀ ਕੱਲ੍ਹ, ਜਿਹੜੇ ਪ੍ਰਾਈਵੇਟ ਕਾਲਜਾਂ ਨੇ ਜਿਹੜੇ ਸਕਾਲਰਸ਼ਿਪ ਘਪਲਾ ਕੀਤਾ ਸੀ ਉਹ ਸਾਰੇ ਨੇ ਮਾਫ ਕਰਤੇ, ਕੋਈ ਕਾਰਵਾਈ ਨਹੀਂ ਕੀਤੀ ਹੈਗੀ।
ਹੂੰ ਹੂੰ
ਅਰਬਾਂ ਘਪਲਾ ਸੀ, ਉਹ ਸਭ ਬਰੀ ਕਰਤੇ। ਤੇ ਸਾਡੇ ਵਰਗੇ ਜਿਹੜੇ ਮੁਲਾਜ਼ਮ ਨੇ ਸੜਕਾਂ 'ਤੇ ਰੁਲਦੇ ਫਿਰਦੇ ਨੇ। ਸਰਕਾਰ ਆਪਣੀ ਐਡ ਦੇ 700 ਕਰੋੜ ਰੁਪਏ ਖਰਚ ਸਕਦੀ ਹੈ, ਪਰ ਸਾਨੂੰ ਤਨਖਾਹ ਨਹੀਂ ਦੇ ਸਕਦੀ ਹੈਗੀ।
ਹੂੰ ਹੂੰ ਹੂੰ
ਸੋ ਸਾਡੇ interview ਕੱਢਦੀਆਂ, ਲੰਬਾ ਟਾਈਮ ਕਰ ਰਹੇ ਹਾਂ। ਸਾਡਾ ਸੀਐਮ ਦਾਅਵੇ ਕਰਦਾ ਹੈ ਕਿ ਪੰਜਾਬ ਵਿੱਚ ਗੋਰੇ ਨੌਕਰੀਆਂ ਕਰਨ ਆਉਣਗੇ।
ਹੂੰ
ਜਿਹੜੇ ਪੰਜਾਬ ਦੇ ਗੋਰੇ ਨੇ ਉਹਨਾਂ ਲੋਕਾਂ ਧੁੱਪ 'ਚ ਰੰਗ ਕਾਲਾ ਹੋ ਚੁੱਕੇ ਸੜਕਾਂ 'ਤੇ ਵੇਖ ਕੇ।
ਕੀ ਇਹ ਤਾਂ ਨਹੀਂ ਲੱਗਦਾ ਕਿਤੇ ਵੀ ਤੁਹਾਨੂੰ interview ਦੇ ਬਹਾਨੇ ਕੱਢ ਕੇ ਗੋਰਿਆਂ ਨੂੰ ਨੌਕਰੀ ਦੇਣੀ ਹੋਵੇ ਇੱਥੇ?
ਇਹ ਗੋਰਿਆਂ ਨੂੰ ਦੇਣਗੇ, ਹਾਂ ਹੋਣਗੇ ਤਾਂ ਗੋਰੇ ਹੀ, ਪਰ ਇਹਨਾਂ ਦੇ ਗੋਰੇ ਖੁਦ ਖਾਸ ਗੋਰੇ ਹੋਣਗੇ, ਸਰਕਾਰ ਦੇ ਗੋਰੇ ਹੋਣਗੇ, ਯੂਨੀਵਰਸਿਟੀ ਦੇ ਪ੍ਰੋਫੈਸਰ ਨੇ, ਤੁਹਾਡੇ ਮੈਂਬਰ ਨੇ, ਉਹਨਾਂ ਦੇ ਗੋਰੇ ਹੋਣਗੇ ਇੱਥੋਂ ਦੇ ਗੋਰੇ।
ਹੂੰ
ਜਿਹੜੇ ਪਿੰਡਾਂ ਦੇ ਮਜ਼ਦੂਰਾਂ ਦੇ ਮੁੰਡੇ ਨੇ, ਕਿਸਾਨਾਂ ਦੇ ਬੱਚੇ ਨੇ, ਉਹ ਨਹੀਂ ਹੋਣਗੇ।
ਹੂੰ
ਉਹ ਇਹਨਾਂ ਅੱਖਾਂ 'ਚ ਰੜਕਦੇ ਨੇ ਵੀ ਆਹ ਕਿਵੇਂ ਗਏ।
ਹੂੰ
ਇਹਨਾਂ ਬਾਹਰ ਕਹਿੰਦੇ ਸਕੀਮ ਹੈ ਜੀ ਕਿਹਨਾਂ ਦੀ ਬਣੀ ਹੈ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਜੀ, ਜੋ ਸਰਕਾਰ ਦਾਅਵਾ ਕਰਕੇ ਆਏ ਸੀ ਐਜੂਕੇਸ਼ਨ ਦਾ ਤੇ health ਦਾ, ਸਰਕਾਰ ਐਜੂਕੇਸ਼ਨ ਲਈ ਕੁਛ ਨੀਤੀ ਬਣਾਵੇ, ਜਿਹੜੇ ਸਾਡੇ ਕੱਚੇ ਸਾਡੇ ਅਧਿਆਪਕ ਟੀਚਰ ਨੇ ਉਹਨਾਂ ਨੂੰ ਰੈਗੂਲਰ ਕਰੇ ਤੇ ਸਾਡੀਆਂ ਪ੍ਰਵਾਨਗੀਆਂ ਤੁਰੰਤ ਦਿੱਤੀਆਂ ਜਾਣ ਜੀ।
ਬੇਸ਼ੱਕ ਆਮ ਆਦਮੀ ਪਾਰਟੀ ਨੇ ਸਰਕਾਰ ਬਣਨ ਤੋਂ ਪਹਿਲਾਂ ਲੋਕਾਂ ਦੇ ਨਾਲ ਅਨੇਕਾਂ ਵਾਅਦੇ ਕੀਤੇ ਸੀ। ਵਾਅਦਿਆਂ ਦੇ ਨਾਲ ਇਹ ਵੀ ਦਾਅਵਾ ਕੀਤਾ ਸੀ ਕਿ ਉਹਨਾਂ ਦੀ ਸਰਕਾਰ ਬਣਦੇ ਸਮੇਂ ਉਹਨਾਂ ਦੀ ਸਰਕਾਰ 'ਚ ਕਿਸੇ ਦਾ ਵੀ ਧਰਨਾ ਨਹੀਂ ਲੱਗੇਗਾ, ਕਿਉਂਕਿ ਉਹਨਾਂ ਨੂੰ ਧਰਨਾ ਲਗਾਉਣ ਦੀ ਜ਼ਰੂਰਤ ਨਹੀਂ ਪਵੇਗੀ, ਉਹਨਾਂ ਦੇ ਮਸਲੇ ਹੱਲ ਹੋਣਗੇ। ਪਰ ਇਹ ਤਸਵੀਰਾਂ ਤਾਂ ਕੁਝ ਹੋਰ ਹੀ ਬਿਆਨ ਕਰ ਰਹੀਆਂ ਨੇ। ਤਾਂ ਕਿੱਥੇ ਗਏ ਆਮ ਆਦਮੀ ਪਾਰਟੀ ਸਰਕਾਰ ਦੇ ਮੁੱਖ ਮੰਤਰੀ ਦੇ ਇਹ ਵੱਡੇ ਵੱਡੇ ਦਾਅਵੇ? Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।